ਸਤਿ ਸ੍ਰੀ ਅਕਾਲ ਜੀ। ਅੱਜ ਭਾਰਤ ਨੇ ਅੰਤਰਿਕਸ਼ ਦੀ ਦੁਨੀਆ ਵਿੱਚ ਇੱਕ ਵਾਰ ਫਿਰ ਇਤਿਹਾਸਕ ਉਪਲਬਧੀ ਹਾਸਲ ਕੀਤੀ ਹੈ, ਕਿਉਂਕਿ ਭਾਰਤੀ ਅੰਤਰਿਕਸ਼ ਅਨੁਸੰਧਾਨ ਸੰਸਥਾ ISRO ਨੇ ਆਪਣੇ ਸਭ ਤੋਂ ਤਾਕਤਵਰ LVM3 rocket, ਜਿਸ ਨੂੰ ਬਾਹੁਬਲੀ ਰਾਕੇਟ ਵੀ ਕਿਹਾ ਜਾਂਦਾ ਹੈ, ਦੀ ਸਹਾਇਤਾ ਨਾਲ ਅਮਰੀਕਾ ਦਾ BlueBird Block 2 communication satellite ਸਫਲਤਾਪੂਰਵਕ ਅੰਤਰਿਕਸ਼ ਵਿੱਚ ਸਥਾਪਿਤ ਕੀਤਾ ਹੈ। ਇਹ ਹੁਣ ਤੱਕ ISRO ਵੱਲੋਂ ਲਾਂਚ ਕੀਤਾ ਗਿਆ ਸਭ ਤੋਂ ਭਾਰਾ ਵਪਾਰਕ ਸੈਟੇਲਾਈਟ ਹੈ, ਜਿਸ ਦਾ ਮੁੱਖ ਉਦੇਸ਼ ਵਿਸ਼ਵ ਪੱਧਰ ਤੇ ਮੋਬਾਈਲ ਸੰਚਾਰ ਪ੍ਰਣਾਲੀ ਨੂੰ ਇੱਕ ਨਵੀਂ ਦਿਸ਼ਾ ਪ੍ਰਦਾਨ ਕਰਨਾ ਹੈ। ਕਿਉਂਕਿ ਇਹ ਸੈਟੇਲਾਈਟਸ ਆਮ 4G ਅਤੇ 5G mobile ਫੋਨਾਂ ਨੂੰ ਬਿਨਾਂ ਕਿਸੇ ਖਾਸ ਡਿਵਾਈਸ ਜਾਂ ਵੱਖਰੇ ਐਂਟੈਨਾ ਦੇ ਸਿੱਧਾ ਅੰਤਰਿਕਸ਼ ਵਿੱਚ ਮੌਜੂਦ ਸੈਟੇਲਾਈਟ ਨਾਲ ਜੋੜਨ ਦੀ ਸਮਰੱਥਾ ਰੱਖਦਾ ਹੈ, ਜਿਸ ਨਾਲ ਉਹਨਾਂ ਖੇਤਰਾਂ ਵਿੱਚ ਵੀ ਕਾਲ ਅਤੇ ਇੰਟਰਨੈਟ ਸਹੂਲਤ ਉਪਲਬਧ ਹੋ ਸਕੇਗੀ ਜਿੱਥੇ ਟੈਲੀਕਾਮ ਟਾਵਰ ਨਹੀਂ ਹਨ, ਜਿਵੇਂ ਪਹਾੜੀ ਇਲਾਕੇ, ਜੰਗਲ, ਰੇਗਿਸਤਾਨ, ਸਮੁੰਦਰ ਵਿਚਕਾਰ ਚੱਲ ਰਹੇ ਜਹਾਜ਼ ਜਾਂ ਦੂਰ ਦਰਾਜ਼ ਪਿੰਡ। ਅਤੇ ਇਸ ਟੈਕਨੋਲੋਜੀ ਦੇ ਸ਼ੁਰੂਆਤੀ ਚਰਨ ਵਿੱਚ ਇਹ ਸੇਵਾ ਪਹਿਲਾਂ ਐਮਰਜੈਂਸੀ ਸੇਵਾਵਾਂ, ਸਰਕਾਰਾਂ, ਸਰਕਾਰੀ ਏਜੰਸੀਜ਼ ਅਤੇ ਦੂਰ ਦਰਾਜ਼ ਖੇਤਰਾਂ ਲਈ ਵਰਤੀ ਜਾਵੇਗੀ, ਜਦਕਿ ਆਮ ਲੋਕਾਂ ਲਈ ਇਹ ਸੈਟੇਲਾਈਟ ਮੋਬਾਈਲ ਸੇਵਾਵਾਂ ਅਗਲੇ ਕੁਝ ਸਾਲਾਂ ਵਿੱਚ ਹੌਲੀ-ਹੌਲੀ ਵਪਾਰਕ ਤੌਰ ਤੇ ਉਪਲਬਧ ਹੋਣ ਦੀ ਸੰਭਾਵਨਾ ਹੈ, ਜਦੋਂ ਪੂਰਾ ਸੈਟੇਲਾਈਟ ਨੈਟਵਰਕ ਤਿਆਰ ਹੋ ਜਾਵੇਗਾ। ਇਸ ਨਾਲ ਡਿਜੀਟਲ ਖਾਈ ਘਟੇਗੀ, ਕੁਦਰਤੀ ਆਫਤਾਂ ਅਤੇ ਐਮਰਜੈਂਸੀ ਹਾਲਾਤਾਂ ਦੌਰਾਨ ਸੰਚਾਰ ਕਾਇਮ ਰਹੇਗਾ ਅਤੇ ਵਿਸ਼ਵ ਮੋਬਾਈਲ ਨੈਟਵਰਕ ਇੱਕ ਨਵੇਂ ਯੁੱਗ ਵਿੱਚ ਪ੍ਰਵੇਸ਼ ਕਰੇਗਾ। ਜਦਕਿ ਭਾਰਤ ਲਈ ਇਹ ਮਿਸ਼ਨ ਇਸ ਲਈ ਵੀ ਵਿਸ਼ੇਸ਼ ਮਹੱਤਵ ਰੱਖਦਾ ਹੈ ਕਿਉਂਕਿ ਇਸ ਸਫਲਤਾ ਨਾਲ ISRO ਦੀ ਅੰਤਰਰਾਸ਼ਟਰੀ ਭਰੋਸੇਯੋਗਤਾ ਹੋਰ ਮਜ਼ਬੂਤ ਹੋਈ ਹੈ। ਗਲੋਬਲ ਸਪੇਸ ਮਾਰਕੀਟ ਵਿੱਚ ਭਾਰਤ ਦੀ ਸਥਿਤੀ ਸਸ਼ਕਤ ਬਣੀ ਹੈ ਅਤੇ ਭਵਿੱਖ ਦੇ ਮਹੱਤਵਾਕਾਂਖੀ ਮਿਸ਼ਨਾਂ ਜਿਵੇਂ ਗਗਨਯਾਨ ਲਈ ISRO ਦਾ ਆਤਮ ਵਿਸ਼ਵਾਸ ਹੋਰ ਪੱਕਾ ਹੋਇਆ ਹੈ, ਜੋ ਇਹ ਸਾਫ਼ ਦਰਸਾਉਂਦਾ ਹੈ ਕਿ ਭਾਰਤ ਅੱਜ ਸਿਰਫ ਧਰਤੀ ਉੱਤੇ ਹੀ ਨਹੀਂ, ਬਲਕਿ ਅੰਤਰਿਕਸ਼ ਵਿੱਚ ਵੀ ਵਿਸ਼ਵ ਪੱਧਰ ਤੇ ਅਗਵਾਈ ਕਰ ਰਿਹਾ ਹੈ।